ਸਵਾਲ ਤਾਂ ਤੁਹਾਨੂੰ ਹੀ ਮੈਂ ਵੱਡਾ ਕਰਤਾ, ਕੈਂਡੀਡੇਟ ਤਾਂ ਤੁਹਾਨੂੰ ਮਿਲ ਰਹੇ।
ਸਾਡੇ ਤੁਹਾਨੂੰ ਕਿਹਨੇ ਕਿਹਨੇ ਕਿਹਾ ਵੀ ਮੇਰੇ ਕੋਲ ਉਮੀਦਵਾਰ ਨਹੀਂ? ਮੇਰੇ 28 ਦੇ 28 ਉਮੀਦਵਾਰ ਖੜੇ ਨੇ।
ਤਰੀਕੇ ਨਾਲ ਗੱਲ ਕਰੋ।
ਤੇ ਇੱਥੇ ਦੀ ਜਿਹੜੀ BDPO ਸੀਗੀ, ਉਹਦੀ ਬਹੁਤ ਹੀ ਘਟੀਆ ਸ਼ਬਦਾਵਲੀ ਸੀ ਤੇ ਉਹਨੇ ਬਹੁਤ ਹੀ ਘਟੀਆ ਗੱਲ, ਕਿਉਂਕਿ ਦੇਵਮਾਨ ਇੱਥੇ ਦੇ MLA ਬਣ ਕੇ ਉਹ ਆਪਣੇ ਆਪ ਨੂੰ ਸ਼ੋਅ ਕਰਦੀ ਹੈ ਤੇ ਉਹ ਲੋਕਾਂ ਨੂੰ ਕਹਿੰਦੀ ਹੈ ਕਿ ਤੁਹਾਡੇ ਕੋਲ ਪਾਰਟੀ ਵਾਸਤੇ ਉਮੀਦਵਾਰ ਹੈ ਨਹੀਂ। ਸੋ ਉਸ ਮੈਂ ਬੀਬੀ ਨੂੰ ਕਹਿਣਾ ਚਾਹੁੰਦਾ ਕਿ 23 ਉਮੀਦਵਾਰਾਂ ਨੇ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੇ ਕਾਗਜ਼ ਭਰੇ ਨੇ। ਜਦੋਂ ਮੈਂ ਅੱਜ ਸਵੇਰੇ SDM office ਵੱਲ ਜਾਣ ਰਿਹਾ ਸੀਗਾ ਕਿ ਜਿਹੜਾ ਇੱਕ ਲੈਟਰ ਦੇਣਾ ਹੁੰਦਾ ਕਿ ਸਾਡੀ ਪਾਰਟੀ ਦੇ ਉਮੀਦਵਾਰ ਆਉਣਗੇ ਤੇ ਉਹਨਾਂ ਦੇ ਅਸੀਂ ਆਪਣੇ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਹੁੰਦਾ, ਉਹ ਲੈਟਰ ਉੱਥੇ ਦੇ ਕੇ ਆਉਣਾ ਸੀਗਾ SDM ਨੂੰ। ਜਦੋਂ ਮੈਂ ਜਾ ਰਿਹਾ ਸੀ ਤਾਂ ਮੇਰੇ ਰਸਤੇ 'ਚ ਇੱਕ ਬੰਦਾ ਫਾਈਲ ਲੈ ਕੇ ਦੌੜ ਰਿਹਾ ਤੇ ਮੈਨੂੰ ਪਿੱਛੇ ਉਹਦੇ ਹਲਾ ਲਾਲਾ ਹੋ ਰਹੀ, ਮੈਂ ਉਹਨੂੰ ਹੱਥ ਵੀ ਪਾਇਆ, ਨਿਕਲ ਗਿਆ। ਪਰ ਮੈਂ ਇਹ ਗੱਲ ਨੂੰ ਸਮਝਦਾ ਕਿ ਸਰਕਾਰ ਡਰੀ ਹੋਈ ਆ, ਸਰਕਾਰ ਦਾ ਖਾਤਮਾ ਹੋ ਚੁੱਕਿਆ। ਇਹਨਾਂ ਨੇ ਜਿੱਦਾਂ ਇਹਨਾਂ ਦਾ ਸਿਸੋਦੀਆ ਜਿਹੜੀ ਗੱਲ ਕਹਿੰਦਾ ਸੀਗਾ ਕਿ ਅਸੀਂ ਕੋਈ ਵੀ ਨਾਪਦੰਡ ਜਿਹੜਾ ਹੈਗਾ ਕਰਕੇ ਤੇ ਧੱਕਾ ਕਰਕੇ ਲੋਕਾਂ ਨੂੰ ਜਿੱਤਣਾ, ਇਹਨਾਂ ਦਾ ਧੱਕੇ ਦਾ ਜਵਾਬ ਲੋਕਾਂ ਨੇ ਦੇਖ ਲਿਆ ਕਿ ਧੱਕਾ ਲੋਕ ਨਹੀਂ ਕਰਨ ਦੇਣਗੇ। ਇਹਨਾਂ ਦੇ ਦਿਮਾਗ ਜਿਹੜਾ ਹੈਗਾ ਨਾ ਵੀ ਇਹ ਬਿਹਾਰ ਨਹੀਂ, ਯੂਪੀ ਨਹੀਂ, ਇਹ ਪੰਜਾਬ ਹੈ। ਪੰਜਾਬ ਵੱਲ ਜਦੋਂ ਵੀ ਕੋਈ ਟੇਢੀ ਅੱਖ ਰੱਖਦਾ ਤਾਂ ਉਹਦੀ ਅੱਖ ਨੂੰ ਖਤਰਾ ਪੈਦਾ ਕਰ ਦਿੰਦਾ ਪੰਜਾਬ। SDM ਜਿੱਥੇ ਬੈਠਦਾ, DSP ਜਿੱਥੇ ਬੈਠਦਾ, ਜਿੱਥੇ ਨੋਮੀਨੇਸ਼ਨ ਫਾਈਲ ਹੋ ਰਹੀ ਹੈ, ਉੱਥੋਂ ਕਾਗਜ਼ ਫੜ ਕੇ ਬੰਦਾ ਦੌੜ ਕੇ ਜਾ ਰਿਹਾ ਬਾਹਰ ਨਿਕਲ ਕੇ।
ਤੁਹਾਨੂੰ ਪਤਾ ਲੱਗਿਆ ਕਿਸ ਦੇ ਕਾਗਜ਼ ਸੀ, ਕਿਹੜੀ ਪਾਰਟੀ ਦੇ ਸੀ?
ਕਿਉਂਕਿ ਮੈਂ ਕਾਗਜ਼ ਮੈਨੂੰ ਨਹੀਂ, ਮੈਂ ਇਸ ਗੱਲ ਦਾ ਕੋਈ ਸਵਾਲ ਨਹੀਂ ਕਿ ਕਿਹੜੀ ਪਾਰਟੀ ਦਾ। ਪੰਜਾਬੀ ਹੈ, ਚੋਣ ਲੜ ਰਿਹਾ ਹੈ, ਰਾਈਟ ਹੈ ਪੰਜਾਬ ਦੇ ਵਿੱਚ ਹਰ ਬੰਦੇ ਦਾ ਚੋਣ ਲੜਨ ਦਾ। ਤੇ ਇਹ ਕੀ SSP ਸਾਹਿਬ ਦਾ ਕਾਨੂੰਨ ਲਾਗੂ ਹੋ ਗਿਆ ਜਿਹੜਾ ਉਹਨਾਂ ਨੇ ਕੱਲ੍ਹ ਵੀਡੀਓ ਜਾਰੀ ਕੀਤੀ ਹੈ? ਨਹੀਂ ਚਾਹੁੰਦਾ ਕਿ ਆਪਣੇ SSP ਦੇ ਪਿੱਛੇ ਨਾ ਲੱਗ ਜਿਓ, ਇਹਨੇ ਤਾਂ ਬਦਲ ਕੇ ਫਿਰ ਕਿਤੇ ਹੋਰ ਚਲੇ ਜਾਣਾ। ਤੇ ਸਾਡੀ ਸਰਕਾਰ ਵੀ 1.5 ਸਾਲ ਬਾਅਦ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਆਉਣੀ ਹੈ। ਇਕੱਲੇ ਇਕੱਲੇ ਬੰਦੇ ਦਾ ਹਿਸਾਬ ਕਰਾਂਗੇ। ਜਿਹੜੇ ਆਮ ਆਦਮੀ ਆ ਫਿਰਦੇ ਨਾ ਸਿਸੋਦੀਆ ਫਲਾਣਾ ਧਿਮਕਾ, ਇਹ ਸਭ ਦੌੜ ਦੌੜ ਜਾਣੇ ਆ, ਇੱਥੇ ਕੋਈ ਨਹੀਂ ਲੱਭਣਾ ਇਹਨਾਂ ਚੋਂ, ਕਿਉਂਕਿ ਪੰਜਾਬ ਕਦੇ ਨਾ ਡਰਿਆ ਤੇ ਨਾ ਡਰਨਾ, ਤੇ ਨਾ ਸ਼੍ਰੋਮਣੀ ਅਕਾਲੀ ਦਲ ਕਦੇ ਡਰਿਆ ਤੇ ਨਾ ਡਰਨਾ। ਮੈਂ ਵਰਗਾ ਭ੍ਰਿਸ਼ਟ ਵਿਅਕਤੀ ਮੈਂ ਕੋਈ ਦੇਖਣਾ ਨਹੀਂ, ਕਿਉਂਕਿ ਜਦੋਂ ਇੱਥੇ ਪੰਚਾਇਤੀ ਚੋਣਾਂ ਸਨ ਉਦੋਂ ਵੀ ਉਹਨੇ ਧੱਕਾ ਕਰਾਇਆ। ਇੱਕ ਗੱਲ ਕਹਿਣੀ ਚਾਹੁੰਦਾ ਕਿ ਮੇਰੀ ਕਿਸੇ ਵੀ ਫਾਈਲ ਦੇ ਵਿੱਚ ਕੋਈ ਗੱਲ ਨਾ ਛੇੜ ਲਿਓ, ਜੇ ਛੇੜਤੀ ਤਾਂ ਫਿਰ ਭਰਿੰਡਾਂ ਦੀ ਖੱਖਰ ਛੇੜ ਲਓਗੇ, ਫਿਰ ਹਟਣਾ ਹੋਣਾ।
BDPO ma'am ਇੱਕ ਗੱਲਬਾਤ ਇਹ ਕਹਿ ਰਹੀ ਸੀ ਕਿ ਚੰਡੀਗੜ੍ਹ ਤੋਂ ਮੰਗਾਵਾਂਗੇ ਜੀ। ਉਸ ਤੋਂ ਬਾਅਦ ਪਹਿਲਾਂ ਪਟਵਾਰੀ ਤੋਂ ਕਾਫੀ ਗੱਲਾਂ ਬਾਤਾਂ ਹੋਈਆਂ, ਉਸ ਤੋਂ ਬਾਅਦ ਤੁਸੀਂ ਵੀ ਥੋੜੇ ਜੀ।
ਮੈਨੂੰ ਤਾਂ ਇਹ ਲੱਗਦਾ ਕਿ BDPO ma'am ਸ਼ਾਇਦ ਕਿਸੇ ਤਰਸ ਦੇ ਆਧਾਰ ਤੇ ਨੌਕਰੀ ਕਰ ਰਹੀ ਹੈ।
Punjabi Lok Channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਅੱਜ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੇ ਉਮੀਦਵਾਰਾਂ ਨੇ ਆਪਣੇ ਫਾਰਮ ਫਿਲ ਕੀਤੇ ਨੇ, ਜਾਣੀ ਕਿ ਫਾਰਮ ਜਮ੍ਹਾਂ ਕਰਵਾਏ ਨੇ ਅਤੇ ਲਗਾਤਾਰ ਤਿੱਖੀ ਨਜ਼ਰ ਬਣੀ ਹੋਈ ਸੀ ਕਿ ਧੱਕਾਸ਼ਾਹੀ ਨਾ ਹੋਵੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਕਹਿ ਰਿਹਾ ਸੀ ਕਿ ਧੱਕਾਸ਼ਾਹੀ ਕਰ ਰਹੀ ਆ ਸਰਕਾਰ। ਕਿਉਂਕਿ ਪਿਛਲੇ ਦਿਨੀ ਹਲਕਾ ਨਾਭਾ ਦੀ ਗੱਲ ਕਰਾਂਗੇ, ਨਾਭਾ ਦੇ ਵਿੱਚ 2 ਦਸੰਬਰ ਨੂੰ ਜਿਸ ਦਿਨ ਫਾਰਮ ਫਿਲ ਹੋਣੇ ਸੀ ਤਾਂ ਐਨਓਸੀ ਦਾ ਚੱਕਰ ਪਿਆ, ਕਾਫੀ ਵੱਡਾ ਚੱਕਰ ਰਿਹਾ ਕਿ ਐਨਓਸੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਨਹੀਂ ਮਿਲ ਰਹੀ, ਤਾਂ ਕਾਫੀ ਤਕਰਾਰਬਾਜ਼ੀ ਹੋਈ। ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਕਿ BDPO ਮੈਡਮ ਤੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਆਪਸ ਵਿੱਚ ਬਹਿਸ ਕਰ ਰਹੇ ਨੇ। ਸੋ ਮੱਖਣ ਸਿੰਘ ਲਾਲਕਾ ਸਾਡੇ ਨਾਲ ਮੌਜੂਦ ਨੇ। ਅੱਜ ਸਾਰੇ ਦਿਨ ਦੀ ਤਸਵੀਰ ਕਿਵੇਂ ਰਹੀ, ਕਿਉਂਕਿ ਫਾਰਮ ਫਿਲ ਹੋਏ ਨੇ ਨਾਭਾ 'ਚ, ਗੱਲਬਾਤ ਕਰਾਂਗੇ। ਲਾਲਕਾ ਸਾਹਿਬ, ਕਿਵੇਂ ਦਾ ਰਿਹਾ ਸਿਸਟਮ ਅੱਜ? ਅੱਜ ਫਾਰਮ ਫਿਲ ਕੀਤੇ ਨੇ ਜੀ, ਕਿਵੇਂ ਦਾ ਮਾਹੌਲ ਸੀ ਨਾਭਾ 'ਚ? ਕੋਈ ਕਿਸੇ ਤਰ੍ਹਾਂ ਦੀ ਕੋਈ ਘਟਨਾ ਜਾਂ ਕਿਸੇ ਤਰੀਕੇ ਨਾਲ ਕੋਈ ਬਹਿਸ ਅੱਜ ਤਾਂ ਨਹੀਂ ਹੋਈ ਜੀ?
ਦੇਖੋ, ਗੱਲ ਇਹ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਕੁਝ ਹੋਇਆ ਉਹ ਬਹੁਤ ਮੰਦਭਾਗਾ ਸੀਗਾ ਤੇ ਇੱਥੇ ਦਾ ਜਿਹੜਾ ਇੱਥੇ ਦੀ ਜਿਹੜੀ BDPO ਸੀਗੀ, ਉਹਦੀ ਬਹੁਤ ਹੀ ਘਟੀਆ ਸ਼ਬਦਾਵਲੀ ਸੀ ਤੇ ਉਹਨੇ ਬਹੁਤ ਹੀ ਘਟੀਆ ਗੱਲ, ਕਿਉਂਕਿ ਦੇਵਮਾਨ ਇੱਥੇ ਦੇ MLA ਬਣ ਕੇ ਉਹ ਆਪਣੇ ਆਪ ਨੂੰ ਸ਼ੋਅ ਕਰਦੀ ਹੈ ਤੇ ਉਹ ਲੋਕਾਂ ਨੂੰ ਕਹਿੰਦੀ ਹੈ ਕਿ ਤੁਹਾਡੇ ਕੋਲ ਪਾਰਟੀ ਵਾਸਤੇ ਉਮੀਦਵਾਰ ਹੈ ਨਹੀਂ। ਸੋ ਉਸ ਮੈਂ ਬੀਬੀ ਨੂੰ ਕਹਿਣਾ ਚਾਹੁੰਦਾ ਕਿ 23 ਉਮੀਦਵਾਰਾਂ ਨੇ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੇ ਕਾਗਜ਼ ਭਰੇ ਨੇ। ਦੋ ਇੱਕ ਦੇ ਪ੍ਰੋਬਲਮ ਆ ਗਈ, ਮਰਗ ਹੋ ਗਈ, ਦੂਜਾ ਤਾਂ ਕੋਈ ਰਸਤੇ ਵਿੱਚ ਰਹਿ ਗਿਆ। ਸੋ ਇਸ ਕਰਕੇ 23 ਉਮੀਦਵਾਰਾਂ ਨੇ ਕਾਗਜ਼ ਭਰ ਦਿੱਤੇ ਆ, 23 ਦੂਣੇ 46, ਉਹਨਾਂ ਨਾਲ ਕਵਰਿੰਗ ਕੈਂਡੀਡੇਟ ਵੀ ਹੈਗੇ ਨੇ। ਸੋ ਇਦਾਂ ਹੀ ਜਿਹੜੇ ਕਿ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਸੀਗੇ, ਅਸੀਂ 23, ਤਿੰਨ ਸੀਗੀਆਂ ਸਾਡੀਆਂ, ਉੱਥੇ 6 ਬੰਦਿਆਂ ਦੇ ਅਸੀਂ ਕਾਗਜ਼ ਦਾਖਲ ਕਰਾਏ ਹੈਗੇ ਨੇ। ਸੋ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਕਿ ਜਦੋਂ ਮੈਂ ਅੱਜ ਸਵੇਰੇ SDM office ਵੱਲ ਜਾਣ ਰਿਹਾ ਸੀਗਾ ਕਿ ਜਿਹੜਾ ਇੱਕ ਲੈਟਰ ਦੇਣਾ ਹੁੰਦਾ ਕਿ ਸਾਡੀ ਪਾਰਟੀ ਦੇ ਉਮੀਦਵਾਰ ਆਉਣਗੇ ਤੇ ਉਹਨਾਂ ਦੇ ਅਸੀਂ ਆਪਣੇ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਹੁੰਦਾ, ਉਹ ਲੈਟਰ ਉੱਥੇ ਦੇ ਕੇ ਆਉਣਾ ਸੀਗਾ SDM ਨੂੰ। ਜਦੋਂ ਮੈਂ ਜਾ ਰਿਹਾ ਸੀ ਤਾਂ ਮੇਰੇ ਰਸਤੇ 'ਚ ਇੱਕ ਬੰਦਾ ਫਾਈਲ ਲੈ ਕੇ ਦੌੜ ਰਿਹਾ ਤੇ ਮੈਨੂੰ ਪਿੱਛੇ ਉਹਦੇ ਹਲਾ ਲਾਲਾ ਹੋ ਰਹੀ, ਮੈਂ ਉਹਨੂੰ ਹੱਥ ਵੀ ਪਾਇਆ, ਨਿਕਲ ਗਿਆ। ਪਰ ਮੈਂ ਇਹ ਗੱਲ ਨੂੰ ਸਮਝਦਾ ਕਿ ਸਰਕਾਰ ਡਰੀ ਹੋਈ ਆ, ਸਰਕਾਰ ਦਾ ਖਾਤਮਾ ਹੋ ਚੁੱਕਿਆ, ਕਿਉਂਕਿ ਤੁਸੀਂ ਦੇਖੋਗੇ ਕੱਲ SSP ਸਾਹਿਬ ਦੀ ਵੀਡੀਓ ਇੱਕ ਲੀਕ ਹੁੰਦੀ ਹੈ, ਜਿਹੜੀ ਕਿ ਲੋਕਾਂ ਦੇ ਪਬਲਿਕ ਦੇ ਵਿੱਚ ਫੈਲੀ ਹੈ, ਜਿਹੜੀ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹਨੂੰ ਬਾਹਰ ਕੀਤਾ ਤੇ ਹਾਈ ਕੋਰਟ ਤੱਕ ਉਸ ਮਸਲੇ ਨੂੰ ਲੈ ਕੇ ਗਏ ਆ। ਇਹਨਾਂ ਨੇ ਜਿੱਦਾਂ ਇਹਨਾਂ ਦਾ ਸਿਸੋਦੀਆ ਜਿਹੜੀ ਗੱਲ ਕਹਿੰਦਾ ਸੀਗਾ ਕਿ ਅਸੀਂ ਕੋਈ ਵੀ ਨਾਪਦੰਡ ਜਿਹੜਾ ਹੈਗਾ ਕਰਕੇ ਤੇ ਧੱਕਾ ਕਰਕੇ ਲੋਕਾਂ ਨੂੰ ਜਿੱਤਣਾ, ਇਹਨਾਂ ਦਾ ਧੱਕੇ ਦਾ ਜਵਾਬ ਲੋਕਾਂ ਨੇ ਦੇਖ ਲਿਆ ਕਿ ਧੱਕਾ ਲੋਕ ਨਹੀਂ ਕਰਨ ਦੇਣਗੇ। ਇਹਨਾਂ ਦੇ ਦਿਮਾਗ ਜਿਹੜਾ ਹੈਗਾ ਨਾ ਵੀ ਇਹ ਬਿਹਾਰ ਨਹੀਂ, ਯੂਪੀ ਨਹੀਂ, ਇਹ ਪੰਜਾਬ ਹੈ। ਪੰਜਾਬ ਵੱਲ ਜਦੋਂ ਵੀ ਕੋਈ ਟੇਢੀ ਅੱਖ ਰੱਖਦਾ ਤਾਂ ਉਹਦੀ ਅੱਖ ਨੂੰ ਖਤਰਾ ਪੈਦਾ ਕਰ ਦਿੰਦਾ ਪੰਜਾਬ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਇੱਥੇ ਜਿਹੜਾ ਕੁਝ ਹੋ ਰਿਹਾ ਅੱਜ ਮੇਰੇ ਸਾਹਮਣੇ, ਕੱਲ SSP ਸਾਹਿਬ ਦੀ ਵੀਡੀਓ ਲੀਕ ਹੁੰਦੀ ਹੈ ਕਿ ਤੁਸੀਂ ਬਾਹਰੋਂ ਕਾਗਜ਼ ਪਾੜ ਦਿਓ, ਕਿਸੇ ਦੇ ਘਰ ਵਿੱਚ ਜਾ ਕੇ ਫੜ ਲਓ, ਉਹਦੇ ਕਾਗਜ਼ ਉੱਥੇ ਪਾੜ ਦਿਓ, ਰਸਤਿਆਂ 'ਚ ਕਾਗਜ਼ ਪਾੜ ਦਿਓ, ਪਰ ਕੰਪਲੈਕਸ ਜਿੱਥੇ ਹੈਗਾ, ਜਿੱਥੇ ਸਿਸਟਮ ਹੋਏਗਾ ਜ਼ਬਤ ਕਰਾਉਣ ਦਾ ਆਪਣੀ ਫਾਈਲ, ਉੱਥੇ ਨਾ ਕਰਿਓ। ਪਰ ਅੱਜ ਉਸ ਗੱਲ ਦਾ ਵੀ ਜਿਹੜਾ ਹੈਗਾ ਰਿਜ਼ਲਟ ਨੰਬਰ ਸਾਹਮਣੇ ਆਇਆ ਕਿ ਜਦੋਂ SDM ਜਿੱਥੇ ਬੈਠਦਾ, DSP ਜਿੱਥੇ ਬੈਠਦਾ, ਜਿੱਥੇ ਨੋਮੀਨੇਸ਼ਨ ਫਾਈਲ ਹੋ ਰਹੀ ਹੈ, ਉੱਥੋਂ ਕਾਗਜ਼ ਫੜ ਕੇ ਬੰਦਾ ਦੌੜ ਕੇ ਜਾ ਰਿਹਾ ਬਾਹਰ ਨਿਕਲ ਕੇ। ਸੋ ਇਸ ਕਰਕੇ ਮੈਂ ਚੇਤਾਵਨੀ ਵੀ ਦੇਣੀ
ਤੁਹਾਨੂੰ ਪਤਾ ਲੱਗਿਆ ਕਿਸ ਦੇ ਕਾਗਜ਼ ਸੀ, ਕਿਹੜੀ ਪਾਰਟੀ ਦੇ?
ਮੈਨੂੰ ਨਹੀਂ, ਮੈਂ ਇਸ ਗੱਲ ਦਾ ਕੋਈ ਸਵਾਲ ਨਹੀਂ ਕਿ ਕਿਹੜੀ ਪਾਰਟੀ ਦਾ।
ਪੰਜਾਬੀ ਹੈ, ਚੋਣ ਲੜ ਰਿਹਾ ਹੈ, ਰਾਈਟ ਹੈ ਪੰਜਾਬ ਦੇ ਵਿੱਚ ਹਰ ਬੰਦੇ ਦਾ ਚੋਣ ਲੜਨ ਦਾ। ਕੋਈ ਵੀ ਪਾਰਟੀ ਹੋਵੇ, ਉਹਦਾ ਚੋਣ ਲੜਨ ਦਾ ਰਾਈਟ ਹੈਗਾ, ਉਹਨੂੰ ਅਧਿਕਾਰ ਦੇਣਾ ਚਾਹੀਦਾ, ਚੋਣ ਲੜਨ ਦਾ ਮੌਕਾ ਦੇਣਾ ਚਾਹੀਦਾ। ਉਹਦੀ ਫਾਈਲ ਅੰਦਰੋਂ ਕੰਪਲੈਕਸ ਦੇ ਖੋਹ ਕੇ ਦੌੜ ਰਿਹਾ, ਤੇ ਇਹ ਕੀ ਐਸਐਸਪੀ ਸਾਹਿਬ ਦਾ ਕਾਨੂੰਨ ਲਾਗੂ ਹੋ ਗਿਆ ਜਿਹੜਾ ਉਹਨਾਂ ਨੇ ਕੱਲ ਵੀਡੀਓ ਜਾਰੀ ਕੀਤੀ ਹੈ? ਸੋ ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜੇ ਪੰਜਾਬ ਦੇ ਵਿੱਚ ਮਾਹੌਲ ਠੀਕ ਰੱਖਣਾ ਤਾਂ ਫਿਰ ਇਸ ਤਰ੍ਹਾਂ ਦੇ ਅਫਸਰਾਂ ਨੂੰ ਚੱਕਣਾ ਪੈਣਾ, ਇਸ ਤਰ੍ਹਾਂ ਦੇ ਅਫਸਰਾਂ ਨੂੰ ਬਦਲਣਾ ਪੈਣਾ ਤੇ ਸਸਪੈਂਡ ਕਰਨਾ ਪੈਣਾ।
ਬਿਲਕੁਲ। ਸੁਖਬੀਰ ਸਿੰਘ ਬਾਦਲ ਨੇ ਜਿਹੜੀ ਆਡੀਓ ਵਾਇਰਲ ਕੀਤੀ ਆ, ਤੁਸੀਂ ਵੀ ਜ਼ਿਕਰ ਕਰ ਰਹੇ ਹੋ ਆਡੀਓ ਦਾ ਕਿ ਪਟਿਆਲਾ ਐਸਐਸਪੀ ਗੱਲਬਾਤ ਕਰ ਰਹੇ ਨੇ, ਪਟਿਆਲਾ ਪੁਲਿਸ ਗੱਲਬਾਤ ਕਰ ਰਹੀ ਆ, ਪਰ ਉਸ ਤੋਂ ਬਾਅਦ ਪਟਿਆਲਾ ਪੁਲਿਸ ਨੇ ਇਹ ਗੱਲ ਕਿਹਾ ਕਿ ਇਹ AI ਨਾਲ ਤਿਆਰ ਕੀਤੀ ਗਈ ਆਡੀਓ ਜੀ, ਇਹ ਗਲਤ ਆ, ਇਹ ਕਿਸੇ ਪੁਲਿਸ ਦੀ ਨਹੀਂ, ਇਹ ਮਤਲਬ ਕਿਤੇ ਨਾ ਕਿਤੇ ਜਾਅਲੀ ਆ, ਇਹ ਕੋਈ ਪੁਲਿਸ ਵਾਲੇ ਦੀ ਗੱਲਬਾਤ ਨਹੀਂ, AI ਨਾਲ ਤਿਆਰ ਕੀਤੀ ਹੋਈ ਆ, ਇਹ ਸਾਡੇ ਤੇ ਇਲਜ਼ਾਮ ਲੱਗ ਰਹੇ ਨੇ।
ਦੇਖੋ, ਗੱਲ ਇਹ ਹੈ ਕਿ ਪੁਲਿਸ ਵਾਲੇ ਵੀ ਸਾਡੇ ਨੇ, ਅਫਸਰ ਵੀ ਸਾਡੇ ਨੇ, ਬਹੁਤ ਸਾਰੇ ਅਫਸਰਾਂ ਨਾਲ ਸਾਡੀ ਗੱਲ ਵੀ ਹੁੰਦੀ ਰਹਿੰਦੀ ਹੈ। ਇਹ ਜਿਹੜੀ ਵੀਡੀਓ AI ਦੇ ਕਹੀ ਜਾਂਦੇ ਨੇ, ਨਾਟ AI, ਇਹ ਰੀਜਨਲ ਵੀਡੀਓ ਹੈ। ਇਹਨਾਂ ਦੇ ਸਾਰੇ ਅਫਸਰਾਂ ਨੂੰ ਪਤਾ ਹੈ, ਕਿਉਂਕਿ ਜਿਨ੍ਹਾਂ ਜਿਨ੍ਹਾਂ ਦੀਆਂ ਗੱਲਾਂ ਨੇ, ਜਿਨ੍ਹਾਂ ਜਿਨ੍ਹਾਂ ਦੀ ਆਵਾਜ਼ ਹੈ, ਉਹ ਸਾਰੇ ਅਸੀਂ ਲੋਕ ਪਹਿਚਾਣਦੇ ਹਾਂ। ਸੋ ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਆਪਣੇ ਐਸਐਸਪੀ ਦੇ ਪਿੱਛੇ ਨਾ ਲੱਗ ਜਿਓ, ਇਹਨੇ ਤਾਂ ਬਦਲ ਕੇ ਫਿਰ ਕਿਤੇ ਹੋਰ ਚਲੇ ਜਾਣਾ, ਤੇ ਸਾਡੀ ਸਰਕਾਰ ਵੀ 1.5 ਸਾਲ ਬਾਅਦ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਆਉਣੀ ਹੈ, ਇਕੱਲੇ ਇਕੱਲੇ ਬੰਦੇ ਦਾ ਹਿਸਾਬ ਕਰਾਂਗੇ। ਸੋ ਇਸ ਕਰਕੇ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਲੋਕਾਂ ਦੇ ਧੱਕੇ ਨਾ ਚੜੋ, ਜਿਹੜੇ ਆਮ ਆਦਮੀ ਆ ਫਿਰਦੇ ਨਾ ਸਿਸੋਦੀਆ ਫਲਾਣਾ ਢਿਮਕਾ, ਇਹ ਸਭ ਦੌੜ ਦੌੜ ਜਾਣੇ ਆ, ਇੱਥੇ ਕੋਈ ਨਹੀਂ ਲੱਭਣਾ ਇਹਨਾਂ ਚੋਂ, ਕਿਉਂਕਿ ਪੰਜਾਬ ਕਦੇ ਨਾ ਡਰਿਆ ਤੇ ਨਾ ਡਰਨਾ, ਤੇ ਨਾ ਸ਼੍ਰੋਮਣੀ ਅਕਾਲੀ ਦਲ ਕਦੇ ਡਰਿਆ ਤੇ ਨਾ ਡਰਨਾ। ਮਰਨ ਤੱਕ ਤਿਆਰ ਹੋਵਾਂਗੇ, ਪਰ ਪੱਤਾ ਨਹੀਂ ਹਿੱਲਣ ਦੇਵਾਂਗੇ ਕਿਸੇ ਵੀ ਵਰਕਰ ਤੇ, ਕਿਸੇ ਵੀ ਸਾਡੇ ਉਮੀਦਵਾਰ ਵੱਲ ਝਾਕਣ ਬਿਲਕੁਲ ਨਹੀਂ ਹੋਣ ਦੇਵਾਂਗੇ, ਜਾਨ ਕੁਰਬਾਨ ਕਰ ਦਾਂਗੇ।
ਬਿਲਕੁਲ। ਬਾਕੀ ਫਿਰ ਉਸ ਤੋਂ ਬਾਅਦ ਕਿਵੇਂ ਦਾ ਮਾਹੌਲ ਰਿਹਾ? ਫਿਰ ਸਾਰਾ ਦਿਨ ਠੀਕ ਰਿਹਾ ਜੀ?
ਬਿਲਕੁਲ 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 ਮੇਰੀ ਉੱਥੇ ਟੀਮ ਬੈਠੀ ਰਹੀ ਬਾਹਰ, ਮੇਰੀ ਟੀਮ ਨੇ ਪਹਿਰਾ ਦਿੱਤਾ।
ਤੁਹਾਡੀ ਪਾਰਟੀ ਦੇ ਉਮੀਦਵਾਰਾਂ ਨੇ ਕਾਗਜ਼ ਜਿਹੜੇ ਭਰੇ ਨੇ, ਠੀਕ ਰਿਹਾ ਸੀ?
ਕਿਸੇ ਵੀ ਐਸਡੀਐਮ ਮੈਡਮ ਨੂੰ ਮੈਂ ਮਿਲ ਕੇ ਆਇਆ, ਐਸਡੀਐਮ ਮੈਡਮ ਨੇ ਭਰੋਸਾ ਦਿੱਤਾ ਕਿ ਤੁਹਾਡੇ ਕਿਸੇ ਵੀ ਵਿਅਕਤੀ ਨਾਲ ਕੋਈ ਧੱਕਾ ਨਹੀਂ ਹੋਊ। ਸੋ ਮੈਂ ਡੀਐਸਪੀ ਸਾਹਿਬ ਨੂੰ ਕਹਿ ਕੇ ਆਇਆ ਵੀ ਸਾਡੇ ਕਿਸੇ ਵੀ ਵਰਕਰ ਨਾਲ ਧੱਕਾ ਨਹੀਂ ਹੋਊ, ਪਰ ਜੇ ਧੱਕਾ ਹੁੰਦਾ ਤਾਂ ਫਿਰ ਬਰਦਾਸ਼ਤ ਨਹੀਂ ਹੋਊ, ਇਹ ਮੈਂ ਕਹਿ ਕੇ ਆਇਆ ਸਾਰੇ ਅਫਸਰ।
ਬਿਲਕੁਲ। BDPO ਮੈਮ ਨਾਲ ਕਾਫੀ ਤੁਹਾਡੀ ਤਕਰਾਰ ਹੁੰਦੀ ਸੀ, ਉੱਥੇ ਗੱਲ ਕੀ ਹੋਈ ਅਸਲ ਵਿੱਚ, ਸ਼ੁਰੂਆਤ 'ਚ ਕੀ ਹੋਈ, ਤੁਸੀਂ ਐਂਟਰੀ ਕਰੀ ਜਦੋਂ?
BDPO ma'am, BDPO ma'am ਵਰਗਾ ਭ੍ਰਿਸ਼ਟ ਵਿਅਕਤੀ ਮੈਂ ਕੋਈ ਦੇਖਣਾ ਨਹੀਂ, ਕਿਉਂਕਿ ਜਦੋਂ ਇੱਥੇ ਪੰਚਾਇਤੀ ਚੋਣਾਂ ਸਨ ਉਦੋਂ ਵੀ ਉਹਨੇ ਧੱਕਾ ਕਰਾਇਆ ਤੇ ਉਹ ਹੁਣ ਵੀ ਧੱਕਾ ਕਰਾਉਣ ਦੇ ਮੂਡ ਸੀਗੀ। ਸਾਡੇ ਸਾਰੇ ਹੀ ਸਾਡੀ ਨੋਮੀਨੇਸ਼ਨ ਜਦੋਂ ਫਾਈਲ ਸਾਡੀ ਜਿਹੜੀ ਤੁਹਾਡੀ ਮੁੱਢਲੀ ਗੱਲ ਹੈ ਕਿ ਤੁਹਾਨੂੰ ਪਹਿਲਾਂ ਜਿਹੜੀ ਹੈ ਐਨਓਸੀ ਚਾਹੀਦੀ ਹੈ, ਐਨਓਸੀ ਸੈਕਿੰਡ ਜਿਹੜੀ ਹੈਗੀ ਆ ਕਿ ਅਸੀਂ ਜਿਹੜਾ ਕੋਰਟ ਤੋਂ ਆਰਡਰ ਕਰਾਇਆ ਉਹ ਸੈਕਿੰਡ ਹੈਗੀ ਆ ਕਿ ਜੇ ਨਹੀਂ ਐਨਓਸੀ ਮਿਲਦੀ ਤਾਂ ਫਿਰ ਉਹ ਲਾਇਆ ਜਾਵੇ, ਪਰ ਜਿੱਥੇ ਐਨਓਸੀ ਨਹੀਂ ਲੱਗਦੀ ਤਾਂ ਉੱਥੇ ਫਿਰ ਬਾਅਦ ਚ ਫਾਈਲਾਂ ਦੇ ਵਿੱਚੋਂ ਕੱਢ ਦਿੰਦੇ ਨੇ ਕਿ ਆਹ ਫਲਾਣੀ ਚੀਜ਼ ਲਾ ਦਿਓ, ਢਿਮਕੀ ਚੀਜ਼ ਲਾ ਦਿਓ, ਕਿਉਂਕਿ ਇਹਨਾਂ ਨੂੰ ਇਹ ਪਤਾ ਹੈ ਕਿ ਕਿਹੜਾ ਕਿਸੇ ਨੇ ਜਾਣਾ। ਪਰ ਅਸੀਂ ਇਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਸਾਡੀਆਂ ਫਾਈਲਾਂ ਦੇ ਵਿੱਚ ਵੀ ਛੇੜਛਾੜ ਨਾ ਕਰ ਲਿਓ। ਹਰੇਕ ਫਾਈਲ ਜਿਹੜੀ ਦਿੱਤੀ ਹੈ ਉਹਨਾਂ ਦੀ ਰਿਕਾਰਡਿੰਗ, ਉਹਨਾਂ ਦੀ PDF file, ਉਹਨਾਂ ਦੀ ਰਿਪੋਰਟ ਪੂਰੀ ਤਿਆਰ ਕਰਕੇ ਮੈਂ ਦਿੱਤੀ ਹੈ।
ਇੱਕ ਗੱਲ ਕਹਿਣੀ ਚਾਹੁੰਦਾ ਕਿ ਮੇਰੀ ਕਿਸੇ ਵੀ ਫਾਈਲ ਦੇ ਵਿੱਚ ਕੋਈ ਗੱਲ ਨਾ ਛੇੜ ਲਿਓ, ਜੇ ਛੇੜਤੀ ਤਾਂ ਫਿਰ ਭਰਿੰਡਾਂ ਦੀ ਖੱਖਰ ਛੇੜ ਲਓਗੇ, ਫਿਰ ਹਟਣਾ ਹੋਣਾ ਹੈ ਨਹੀਂ, ਭਜਾਵਾਂਗੇ, ਪੂਰਾ ਭਜਾਵਾਂਗੇ।
ਬਿਲਕੁਲ, BDPO ਮੈਮ ਇੱਕ ਗੱਲਬਾਤ ਇਹ ਕਹਿ ਰਹੀ ਸੀ ਕਿ ਚੰਡੀਗੜ੍ਹ ਤੋਂ ਮੰਗਾਵਾਂਗੇ ਜੀ, ਉਸ ਤੋਂ ਬਾਅਦ ਪਹਿਲਾਂ ਪਟਵਾਰੀ ਤੋਂ ਕਾਫੀ ਗੱਲਾਂ ਬਾਤਾਂ ਹੋਈਆਂ, ਉਸ ਤੋਂ ਬਾਅਦ ਤੁਸੀਂ ਵੀ ਥੋੜੇ
ਮੈਨੂੰ ਤਾਂ ਇਹ ਲੱਗਦਾ ਕਿ BDPO ਮੈਮ ਸ਼ਾਇਦ ਕਿਸੇ ਤਰਸ ਦੇ ਆਧਾਰ ਤੇ ਨੌਕਰੀ ਕਰ ਰਹੀ ਹੈ, ਕਿਉਂਕਿ ਇਹਦਾ ਬ੍ਰਦਰ ਵੀ ਤੇ ਇਹ ਵੀ ਦੋਵੇਂ ਤਰਸ ਦੇ ਆਧਾਰ ਤੇ ਕਰ ਰਹੇ ਨੇ। ਉਹਨੂੰ ਇਸ ਗੱਲ ਦਾ ਪਤਾ ਹੀ ਨਹੀਂ ਕਿ ਉਹਦੀ ਚੇਅਰ ਕੀ ਹੈ, ਉਹਨੂੰ ਆਪਣੀ ਚੇਅਰ ਬਾਰੇ ਨੌਲੇਜ ਨਹੀਂ। ਜਿਹੜੀ ਉਹ ਗੱਲਾਂ ਕਰ ਰਹੀ ਸੀ ਕਿ ਮੈਂ ਉੱਥੋਂ ਮੰਗਾ ਕੇ ਦਊਂ, ਉੱਥੋਂ ਮੰਗਾ ਕੇ, ਝੱਸਾ ਡਬਲ ਗੱਲ। ਕਦੇ ਤਾਂ ਕਹਿੰਦੀ ਹੈ ਕਿ NOC ਦੀ ਜ਼ਰੂਰਤ ਨਹੀਂ ਤੇ ਦੂਜੇ ਪਾਸੇ ਕਹਿੰਦੀ ਅਸੀਂ NOC ਤੁਹਾਨੂੰ 4 ਵਜੇ ਦੇ ਦਿੰਦੇ ਆ। ਮੈਂ ਕਿਹਾ ਇਹ ਡਬਲ ਗੱਲ ਕਿਉਂ? ਡਬਲ ਗੱਲ ਕਿਸ ਗੱਲ ਦੀ ਹੈ? ਸੋ ਇਸ ਕਰਕੇ ਮੈਂ ਕਿਹਾ, ਮੈਂ ਕੰਪਲੇਂਟ ਵੀ ਕੀਤੀ ਹੈ, ਚੋਣ ਕਮਿਸ਼ਨ ਨੂੰ ਵੀ ਭੇਜਿਆ, ਹਾਈ ਕੋਰਟ 'ਚ ਵੀ ਲਗਾਤਾ, ਤੇ ਇਹਨਾਂ ਨੂੰ ਬਦਲੀ ਕਰੋਗੇ ਤਾਂ ਚੋਣ ਹੋਊਗੀ, ਨਹੀਂ ਤਾਂ ਚੋਣ ਦੇ ਵਿੱਚ ਧਾਂਦਲੀ ਹੋਊ ਔਰ ਪਟਿਆਲਾ ਬਿਹਾਰ ਬਣੂਗਾ। ਇਸ ਗੱਲ ਨੂੰ ਮੈਂ ਬੇਨਤੀ ਕਰਦਾ ਕਿ ਚੋਣ ਕਮਿਸ਼ਨ ਜਲਦੀ ਐਕਸ਼ਨ ਲੈ ਕੇ ਇਹ ਬਦਲ ਦੇਵੇ, ਜਲਦੀ ਬਦਲੇ, ਇਲੈਕਸ਼ਨ ਫੇਰ ਹੋਣ।
ਬਿਲਕੁਲ, ਉਮੀਦਵਾਰਾਂ ਨੇ ਕਾਗਜ਼ ਜਮ੍ਹਾਂ ਕਰਾਤੇ ਜੀ, ਹੁਣ ਪੜਤਾਲ ਹੋਣੀ ਆ। ਪੜਤਾਲ ਤੋਂ ਬਾਅਦ ਜੇ ਤੁਹਾਡੀ ਪਾਰਟੀ ਦੇ ਕੋਈ ਰੱਦ ਹੁੰਦੇ ਨੇ ਕਾਗਜ਼ ਜਾਂ ਕੋਈ ਗੱਲਬਾਤ ਹੁੰਦੀ ਆ ਤਾਂ ਕਿਵੇਂ ਦਾ ਰਹਿਣ ਵਾਲੇ ਜਾਂ ਕੀ ਲੱਗਦਾ ਤੁਹਾਨੂੰ?
ਦੇਖੋ, ਮੇਰੀ ਗੱਲ ਸੁਣੋ ਕਿ ਜਿਹੜੇ ਮੈਂ ਕਾਗਜ਼ ਭਰਵਾਏ ਆ ਆਪਣੇ ਵਿਅਕਤੀਆਂ ਦੇ, ਦੋ ਵਕੀਲਾਂ ਤੋਂ ਦੋ ਐਡਵੋਕੇਟ ਬਿਠਾ ਕੇ, ਦੋ ਐਡਵੋਕੇਟ ਬਿਠਾ ਕੇ ਉਹਦੀ PDF file ਬਣਾ ਕੇ, ਉਹਦੀਆਂ ਸਾਰੀਆਂ ਦੇ ਸਾਰਾ ਸਿਸਟਮ ਬਣਾ ਕੇ ਮੈਂ ਭਰੀਆਂ। ਮੇਰੇ ਇੱਕ ਵੀ ਕਿਸੇ ਫਾਰਮ ਦੇ ਵਿੱਚ ਕੋਈ ਇਦਾਂ ਦੀ ਗੱਲ ਨਹੀਂ ਕਿ ਜਿਹੜਾ ਕੋਈ ਰੱਦ ਕਰ ਦੇਵੇ। ਜੇ ਕੋਈ ਰੱਦ ਕਰੂ ਤਾਂ ਉਹਦੀ ਪੂਰੀ ਫਾਈਲ ਹਾਈ ਕੋਰਟ ਤੱਕ ਲੈ ਕੇ ਜਾਊਂ, ਮੈਂ ਹਟਣ ਵਾਲਾ ਨਹੀਂ ਹਾਂ।
ਬਿਲਕੁਲ ਜੀ, ਸੋ ਮੱਖਣ ਸਿੰਘ ਲਾਲਕਾ ਹਲਕਾ ਨਾਭਾ ਤੋਂ ਇੰਚਾਰਜ ਨੇ, ਜੋ ਲਗਾਤਾਰ ਚਰਚਾ 'ਚ ਸਨ ਪਿਛਲੇ ਦਿਨਾਂ ਤੋਂ, BDPO ਨਾਲ ਤਕਰਾਰ ਹੁੰਦੀ ਆ, ਉਸ ਤੋਂ ਬਾਅਦ ਅੱਜ ਕਾਗਜ਼ ਦਾਖਲ ਕਰਵਾਏ ਗਏ ਨੇ ਅਤੇ ਕਾਗਜ਼ ਦਾਖਲ ਕਰਵਾਉਣ ਮੌਕੇ ਵੀ ਸ਼ੁਰੂਆਤ ਮੌਕੇ ਨਾਭਾ 'ਚ ਇੱਕ ਫਾਈਲ ਕਿਤੇ ਨਾ ਕਿਤੇ ਚੋਰੀ ਹੁੰਦੀ ਆ, ਫਾੜੀ ਜਾਂਦੀ ਆ, ਭੱਜ ਕੇ ਜਾਂਦਾ ਕੋਈ ਬਾਹਰ ਕੋਈ ਸ਼ਖਸ ਅਤੇ ਉਸ ਤੋਂ ਬਾਅਦ ਚੇਤਾਵਨੀ ਦਿੰਦੇ ਨੇ ਕਿ ਧੱਕਾ ਨਹੀਂ ਹੋਣ ਦਿਆਂਗੇ। ਉਸ ਤੋਂ ਬਾਅਦ ਪੂਰਾ ਸ਼ਾਂਤਮਈ ਤਰੀਕੇ ਨਾਲ ਨਾਭਾ 'ਚ ਸਾਰੇ ਉਮੀਦਵਾਰਾਂ ਨੇ ਆਪਣੇ ਕਾਗਜ਼ ਦਾਖਲ ਕੀਤੇ ਨੇ ਅਤੇ ਮੱਖਣ ਸਿੰਘ ਲਾਲਕਾ ਦਾ ਕਹਿਣਾ ਕਿ ਜੇਕਰ ਸਾਡੇ ਕਾਗਜ਼ਾਂ 'ਚ ਪੜਤਾਲ ਜ਼ਰੀਏ ਕੋਈ ਕਾਗਜ਼ ਕੈਂਸਲ ਹੁੰਦੇ ਨੇ, ਕਿਉਂਕਿ ਅਸੀਂ ਕਈ ਵਕੀਲਾਂ ਦੀ ਸਲਾਹ ਨਾਲ ਕਈ ਪੂਰੀਆਂ ਤਿਆਰੀਆਂ ਨਾਲ ਕਾਗਜ਼ ਦਾਖਲ ਕੀਤੇ ਨੇ, ਕੋਈ ਘਾਟ ਨਹੀਂ ਛੱਡੀ, ਕਿ ਅਸੀਂ ਉਸ ਨੂੰ ਬਰਦਾਸ਼ਤ ਨਹੀਂ ਕਰਾਂਗੇ। ਗੁਰਤੇਜ ਸਿੰਘ ਤੂਈ ਨਾਲ ਅਮਨਦੀਪ ਸਿੰਘ ਮਾਝਾ, punjabi lok channel.